ਇਸ ਵਕਤ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਹੱਥ ਵੱਡੀ ਕਾਮਯਾਬੀ ਲੱਗੀ ਹੈ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਅਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲੋਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈ ਨਕਦੀ ਬਰਾਮਦ ਕੀਤੀ ਗਈ ਹੈ ਅਤੇ ਐਨਡੀਪੀਐਸ ਐਕਟ ਦੇ ਤਹਿਤ ਛਿਆਟਾ ਥਾਣੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ ਤਾਂ ਇਸ ਬਾਬਤ ਵੱਡੇ ਖੁਲਾਸੇ ਕਰਦਿਆਂ ਹੋਇਆ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਸ ਦੇ ਤਹਿਤ ਵੱਡੀ ਕਾਮਯਾਬੀ ਮਿਲੀ ਹੈ ਪੁਲਿਸ ਨੇ ਇੱਕ ਪੁਲਿਸ ਕਾਂਸਟੇਬਲ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਦੇ ਕੋਲੋਂ 46.91 ਲੱਖ ਰੁਪਇਆ ਬਰਾਮਦ ਕੀਤਾ ਗਿਆ ਤਾਂ ਸਬੰਧਤ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਯੂਐਸਏ ਆਧਾਰਿਤ ਸਮੱਗਲਰ ਜੋਬਨ ਕਲੇਰ ਅਤੇ ਗੈਂਗਸਟਰ ਗੋਪੀ ਚੁਗਾਵਾਂ ਦੇ ਵੱਲੋਂ ਇਹ ਡਰੱਗ 카ਰਟਲ ਚਲਾਇਆ ਜਾ ਰਿਹਾ ਸੀ ਅਤੇ ਦੋਵੇਂ ਵਿਅਕਤੀ ਜਿਹੜੇ ਨੇ ਅੰਮ੍ਰਿਤਸਰ ਦਿਹਾਤੀ ਦੇ ਨਾਲ ਸੰਬੰਧ ਰੱਖਦੇ ਨੇ ਇਹਨਾਂ ਦੇ ਕੋਲੋਂ 46.91 ਲੱਖ ਦੁਬਈ ਰਾਹੀਂ ਭੇਜਿਆ ਜਾ ਰਿਹਾ ਅਤੇ ਇਸ ਦੇ ਨਾਲ ਹੀ ਲੁਧਿਆਣਾ ਵਿਖੇ ਤਾਇਨਾਤ ਇੱਕ ਪੁਲਿਸ ਕਾਂਸਟੇਬਲ ਵੀ ਇਸ ਦੇ ਵਿੱਚ ਸ਼ਾਮਲ ਸੀ ਅੰਮ੍ਰਿਤਸਰ ਥਾਣਾਛੇ ਹਟਾਦੀ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਪੁਲਿਸ ਕਾਂਸਟੇਬਲ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਚ ਵੱਡੀ ਸਫਲਤਾ ਹਾਸਲ ਹੋਈ ਹੈ ਤਾਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਵਿਅਕਤੀ ਦੀ ਪਛਾਣ ਹਰਮੀਤ ਸਿੰਘ ਅਤੇ ਨਵਜੋਤ ਸਿੰਘ ਵਜੋਂ ਹੋਈ ਹੈ ਅਤੇ ਨਵਜੋਤ ਸਿੰਘ ਪੁਲਿਸ ਦੇ ਵਿੱਚ ਕਾਂਸਟੇਬਲ ਹੈ ਜੋ ਕਿ ਲੁਧਿਆਣਾ ਵਿਖੇ ਤਾਇਨਾਤ ਸੀ ਤੇ ਫਿਲਹਾਲ ਇਹਨਾਂ ਨੂੰ ਹੁਣ ਗ੍ਰਿਫਤਾਰ ਕਰਕੇ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿੱਥੇ ਹਾਸਲ ਹੋਈ ਹੈ ਉੱਥੇ ਹੀ ਮਾਮਲੇ ਦੇ ਵਿੱਚ ਬਾਰਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਦਿਟਾਈ ਗਈ ਹੈ। ਵਿਰੁੱਧ ਡਾਇਰੈਕਸ਼ਨਾਂ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜਪਾਪਾਲੀ ਜਨਵਰੀ ਤੋਂ ਹੁਣ ਤੱਕ ਦੇਖਿਏ 69. ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ ਤਕਰੀਬਨ 70 ਦੇ ਨੇੜੇ ਹੋ ਗਈ 70 ਕਿਲੋ ਦੇ ਨੇੜੇ ਤਾਂ ਉਹਦੇ ਸਭ ਤੋਂ ਇੰਪੋਰਟੈਂਟ ਗੱਲ ਹੈ ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ ਇਹ ਰੇਡ ਦੀ ਗੱਡੀ ਆ that moon ਹੈ ਜਦੋਂ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੇਚਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ ਵਿੱਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ ਸੋ ਇਹਦੇ ਤੇ ਅਸੀਂ ਪੰਜ ਬੰਦੇ ਫੜੇ ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ 46 ਲੱਖ 91000 ਰੁਪਏ ਕੈਸ਼ ਕੀਤੀ ਗਈ ਹੈ ਜੋ ਮੁੜਲੀ ਪੁਛਕਿਤ ਦੇ ਚ ਇਹ ਕਿਲੋ ਰਿਕਵਰ ਹੋਈ ਸੀ ਛਾੜੇ ਦਾ ਕੇਸ ਹੈ 65 ਨੰਬਰ ਐਫ ਆਈ ਆਰ ਹੈ ਉਹਦੇ ਚ ਜਿਹੜਾ ਬੰਦਾ ਫਰਿਆ ਗਿਆ ਸੀਗਾ ਸ਼ੁਰੂ ਦੇ ਵਿੱਚ ਉਹ ਸੀਗਾ ਆਪਣੇ ਸਤਨਾਮ ਸਿੰਘ ਸਤਨਾਮ ਸਿੰਘ ਜੀ ਰਹਿਸ਼ ਹੋਈ ਸੀ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫੇਰ ਇੱਕ ਹਰਿਆਣਾ ਦਾ ਗੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋ ਭਵਾਨੀ ਦਾ ਅਨਿਲ ਸਿਆਣੀ son of ਦਲਬਾਹ ਸਿਆਣੀ ਜਗਤ ਕਲਨੀ ਭਵਾਨੀ ਹਰਿਆਣਾ ਇਹਨੂੰ ਅਰੈਸਟ ਕੀਤਾ ਇਸ ਤੋਂ ਸਾਰਾ ਇਹ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ ਫਿਰ ਰਤਨਜੋਤ ਇਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ ਚੁੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ ਇਹ ਮਾਵਾਪੇ ਮਹਾਵਾ ਪਿੰਡ ਐ ਅੰਮ੍ਰਿਤਸਰ ਰੂਲ ਦਾ ਫੇਰ ਹੁਣ ਡੇਟਾ ਸਮਰਮਿਤ ਸਦਰ ਕੁਆਟਰ ਅੰਮ੍ਰਿਤਸਰ ਦਾ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਆ ਪੰਜਾਬ ਪੁਲਿਸ ਇਹ ਵੀ ਅਰੈਸਟ ਹੋਇਆ ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ ਕਿ ਯੂ ਐਸ ਬੇਸਡ ਬੜੇ ਨੋਟਰੀਅਲ ਸਮਗਲਰ ਨੇ ਇੱਕ ਤਾਂ ਜੋਗਨ ਕਲੇਰ ਐ ਔਰ ਇੱਕ ਗੈਂਗਸਟਰ ਹੈਗਾ ਗੋਪੀ ਚਿਪਾਵਾ ਦੋਨੋਂ ਅੰਮ੍ਰਿਤਸਰ ਰੂਲ ਦੇ ਰਹਿਣ ਵਾਲੇ ਨੇ ਔਰ ਇੱਕ ਦੁਬਈ ਬੇਸ ਸਰ ਨੈਟ ਹੋ ਕੇ ਰੂਟੇ ਜਾਂਦਾ ਸੀ ਪਾਕਿਸਤਾਨ ਚ ਔਰ ਇਹਦੇ ਚ리에 ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਆਂ ਕਾਫੀ ਸਾਡੇ ਕੋਲ ਡਾਟਾ ਟੈਕਨੀਕਲ ਡਾਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ ਜਿਹੜਾ ਮੋਡਸ ਪਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ ਉਹ ਉਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਆ ਜਿਹੜੇ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ ਜਿਹੜਾ ਹੈਂਡਓਵਰ ਕਰਮ ਜਾਂਦਾ ਸੀ ਡਰਗ ਮੰਨ ਹਵਾਲਾ ਮੰਨੀ ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ ਫਿਰ ਉਹ ਐਕਸੈਪਟ ਕਰਦੇ ਸੀ ਸੋ ਕਾਫੀ ਆਰਗੇਨਾਈਜ਼ ਵੇਜ ਇਹ ਕੰਮ ਕਰਦੇ ਰਹੇ ਔਰ ਵਾਇਆ ਦੁਬਈ ਔਨ ਟੂ ਅਮਰੀਕਾ ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਓਵਰ ਜਿਹੜੇ ਸਾਡੇ ਨੋਡਲ ਏਜੰਸੀ ਆ ਉਹਦੇ ਥਰੂ ਸੋ ਮੈਂ ਸਮਝਦਾ ਕਿ ਬਹੁਤ ਸੋਣਾ ਕੰਮ ਇਹ ਹੋਇਆ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਜੋ ਡੀਸੀਪੀ ਡੀ ਔਰ ਸੰਧੂ ਸਾਹਿਬ ਜੋ ਐ ਸੰਧੂ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਐਸਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫੇਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ ਤੇ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ ਕੀ ਕਿ ਜੀ ਸੱਚ ਕੀ ਪੈਸਾ ਡਰਗ ਦਾ ਕਿ ਸਿੱਧਾ ਹੈ ਜਾਂ ਕਿ ਸਿੱਧੇ ਪੈਸੇ ਨੇ ਲੈ ਲਿਆ ਕੀ ਹਵਾਲਾ ਦਾ ਡਰਗ ਮਨੀ ਜੀ ਟੋਟਲ ਮੈਂ ਤੁਹਾਨੂੰ ਦੱਸਿਆ ਨਹੀਂ ਇਹ ਦੋਨੇ ਸਮਗਲੇ ਦਾ ਨਾਮ ਲਿਆ ਜੋਬਨ ਪਲੇਅਰ ਤੇ ਗੋਪੀ ਜਿਹੜਾ ਚਕਾਵਾ ਹੈ ਉਹ ਨੋਟੋਰੀਅਸ ਡਰਗ ਸਮਗਲਰਸ ਨੇ ਉਹਨਾਂ ਦੇ ਇਹ ਜਿਹੜਾ ਹਵਾਲਾ ਨੈਟਵਰਕ ਅੱਗੇ ਜਿਹੜਾ ਹੈ ਅਨਵੀਲ ਹੋਇਆ ਜਿਹੜਾ ਮੁਲਾਜ਼ਮ ਹੈ ਉਹ ਕਿੰਨੀ ਦੇਰ ਤੋਂ ਇਧਰ ਇਧਰ ਕੀ ਹੈ ਸਾਰਾ ਕੀ ਹੈ ਜਿਹੜਾ 28 ਸਾਲ ਦਾ ਲੜਕਾ ਏ 2016 ਚ ਭਰਤੀ ਹੋਇਆ ਸੀਗਾ ਰਾਣਾ ਕੇਸ ਕੋਈ ਨਹੀਂ ਲਾਲਚ ਦੇ ਵਿੱਚ ਇਹ ਕੰਮ ਦੇ ਵਿੱਚ ਇਹਨਾਂ ਤੋਂ ਹੋ ਗਿਆ ਕਿ ਬੰਦਾ ਇੱਕ ਮੁਲਾਜ਼ਮ ਹੈਗਾ ਉਹ ਤੇ ਕੋਈ ਸ਼ੱਕ ਨਹੀਂ ਕਰਦਾ ਪਰ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਆ ਸਾਡੀ ਗਵਰਨਮੈਂਟ ਦੀ ਔਰ ਸੀਐਮ ਸਾਹਿਬ ਦੀ ਕੋਈ ਵੀ ਹੋਵੇ ਚਾਹੇ ਪੁਲਿਸ ਵਾਲਾ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਂਦਾ ਔਰ ਇਸ ਤੇ ਮੈਂ ਸਮਝਦਾ ਕਿ ਇਹਨਾਂ ਬੜੀ ਵੱਡੀ ਰੀਡ ਦੀ ਹੱਡੀ ਦੇ ਵਿੱਚ ਟੁੱਟੀ ਐ ਡਰਗ ਨਾ ਕਾਟਲ ਦੀ ਔਰ ਅੱਗੇ ਵੀ ਇਸ ਤਰ੍ਹਾਂ ਐਸੀ ਇੱਕ ਕੰਮ ਕਰਦੇ ਰਹੇ ਸੱਚੀ ਇਤਨਾ ਨਾ ਕਿੱਥੇ ਆ ਰਿਹਾ ओके ਸਾਡੇ ਇੱਕ ਡੀਐਸਪੀ ਨੇ ਲੁਧਿਆਣਾ ਦੇ ਵਿੱਚ ਉਹਨਾਂ ਨਾਲ ਲੱਗਿਆ ਹੋਇਆ ਸੀ ਸਰ ਇਹ ਆਪਣੇ ਡਾ ਪੁਲਿਸ ਬੁਲਾ ਦੇ ਬਟਾ ਤੰਗ ਰਿਕਰ ਚਲਾਦਾ ਸਰ ਸਰ ਜੈਕਟ ਨਹੀਂ ਚਲਾ ਰਿਹਾ ਕੋਰੀਅਰ ਬਣਿਆ ਹੋਇਆ ਸੀਗਾ ਜੀ ਚਲਾਦਾ ਇਹ ਜਿਹੜਾ ਮੇਨ ਬੰਦਾ ਤਾਂ ਐਨੀਲੀ ਹੈ ਗੜਗਾਉਮ ਬੇਸਡ ਔਰ ਉਹ ਹੀ ਸਾਰਾ ਕੰਮ ਕਰਦਾ ਸੀ ਇੱਥੇ ਜਿਹੜੀ ਕੈਸ਼ ਦੀ ਹੈਂਡਿੰਗ ਓਵਰ ਟੇਕਿੰਗ ਓਵਰ ਉਹ 6 ਬੰਦੇ ਸ਼ਾਮਲ ਨੇ ਬਾਕੀ ਸਰ ਤੁਹਾਨੂੰ ਸਮਝ ਹੋਤੀ ਇੰਨੀ ਵੀ ਅਮਾਉਂਟ ਹੋਏਗੀ ਕਿ ਕੋਲ ਇੱਕ ਅਮਾਉਂਟ ਕਾਫੀ ਹੈ ਜੀ ਪਰ ਹੁਣ ਜਿੰਨੀ ਕਰ ਅਸੀਂ ਰਿਕਵਰ ਕਰ ਸਕੇ ਉਹ ਹੋ ਗਈ ਕਿਉਂਕਿ ਬੰਦੇ ਜਦੋਂ ਦੇਖੋ ਅਮਾਉਂਟ ਇੱਕਦਮ ਫਰਦੂਪੁਰ ਤੋਂ ਹੋ ਕੇ ਅੱਗੇ ਚਲੀ ਜਾਂਦੀ ਹੈ ਚੈਨਲਸ ਦੇ ਵਿੱਚ ਉਸ ਤੇ ਅਸੀਂ ਵਰਕ ਕਰ ਰਹੇ ਸਾਡੀ ਟੀਮ ਨੇ ਕਾਫੀ ਕੰਮ ਕੀਤਾ ਦਿੱਲੀ ਵੀ ਗੜਗਾਓ ਵੀ ਉਸ ਤੋਂ ਬਾਅਦ ਹੀ ਤੁਸੀਂ ਦੇਖੋ ਜਿਹੜਾ ਕੇਸ ਹੈ 94 ਦਾ ਦਰਜ ਹੈ ਜਿਹਦੇ ਵਿੱਚ 1 ਕਿਲੋ ਛੜੀ ਸੀ ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪੇਨ ਸਟੇਕਿੰਗ ਐਫਰਟ ਪੁਲਿਸ ਵੱਲੋਂ ਕੀਤਾ ਗਿਆ ਇੰਨੇ ਲੰਬੇ ਸਮੇਂ ਦੇ ਵਿੱਚ ਸਾਰੀ ਇੱਕ ਚੀਜ਼ ਨੂੰ ਬਰੀਕੀ ਨਾਲ ਕਰਕੇ ਤੇ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਇਸੀ 50 ਲੱਖ ਦੇ ਨੇੜੇ ਆਪਾਂ ਰਿਕਵਰੀ ਹੋ ਗਈ ਹੈ ਔਰ ਪੰਜ ਬੰਦੇ ਫੜੇ ਗਏ ਹੈ ਔਰ ਅੱਗੇ ਵੀ ਇੱਥੇ ਕਾਰਵਾਈ ਹੋ ਰਹੀ ਹੈ ਸਰ ਕੀਤੇ ਕੁਝ ਸਮਝ ਨਹੀਂ ਗੱਲ ਸਮਝ ਨਹੀਂ ਕਿ ਗੈਂਗਸਟਰ ਦਾ ਪੈਸਾ ਵੀ ਜਿਹੜਾ ਅਸਲੀ ਮਾਰਕੀਟ 'ਚ ਲੱਗ ਰਿਹਾ ਦੇਖੋ ਉਧਰ ਆਪਾਂ ਐਵੇਂ ਮੈਂ ਆਫ ਹੈਂਡ ਕੋਈ ਗੱਲ ਕਹਿ ਦਵਾਂ ਕੇਸ ਟੂ ਕੇਸ ਡਿਪੈਂਡ ਕਰਦਾ ਜਿਵੇਂ ਸਾਡੇ ਕੋਲ ਕੋਈ ਲੀਡ ਆ ਜਾਂਦੀ ਹੈ ਅਸੀਂ ਉਹ ਡੀਪਲੀ ਇਨਵੈਸਟੀਗੇਟ ਕਰਦੇ ਹਾਂ ਸ਼ਾਇਦ ਬਾਕੀਆਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਕਿਉਂਕਿ ਬਿਹਾਈਂਡ ði ਸੀਨ ਬਹੁਤ ਸਾਰੇ ਐਫਰਟ ਕਰਨੇ ਪੈਂਦੇ ਊ ਅਨਵੀਲ ਕਿ ਸਾਰਾ ਨੈਟਵਰਕ ਨੂੰ ਇਕਦਮ ਐਕਸਪੋਜ਼ ਕਰਨਾ ਇੱਥੇ ਕਿਤੇ ਬੰਦੇ ਕੋ ਗੜਗਾਉਂ ਬੈਠਾ ਕੋ ਭਗਵਾਨੀ ਦਾ ਬੰਦਾ ਕੋ ਕਿਤੋਂ ਦਾ ਉਹ ਕਿੱਦਾਂ ਜੁੜੇ ਹੋਏ ਆ ਅੱਜ ਕੱਲ ਟੈਕਨੋਲੋਜੀ ਦਾ ਯੂਜ਼ ਕਰਦੇ ਆ ਵਕਫਾ ਕ ਐਪਸ ਯੂਜ਼ ਕੀਤੇ ਜਾ ਰਹੇ ਆ ਸੋ ਕਾਫੀ ਪੇਨ ਸਟੇਕਿੰਗ ਤੇ ਲੰਬੀ ਕਿੰਨਾ ਚੈਲੰਜ ਸੀ ਇਹਨੂੰ ਇੱਥੇ ਵੱਡੇ ਰੈਕਡ ਨੂੰ ਕਰਾ ਦੇਖੋ ਮੈਂ ਤਾਂ ਸਮਝਦਾ ਕਾਫੀ ਵੱਡਾ ਚੈਲੰਜ ਸੀ ਜੀ ਔਰ ਸਾਡੀ ਟੀਮ ਨੂੰ ਮੈਂ ਤਾਂ ਹੀ ਐਪਰੀਸ਼ੀਏਟ ਕਰਦਾ ਇਹ ਦਿਨ ਰਾਤ ਮੀਟ ਕਰ ਰਹੇ 9 9 April ਤੋਂ ਤੁਸੀਂ ਦੇਖੋ ਅੱਜ 19 ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਇਹ ਸਾਰਾ ਐਫਰਟ ਕਰਕੇ ਸਾਰੀ ਚੀਜ਼ ਨੂੰ ਐਕਸਪੋਜ਼ ਕੀਤਾ ਗਿਆ ਔਰ ਅੱਗੇ ਕੰਟੀਨਿਊ ਕਰੇਗੀ ਇਦਾਂ ਇਨਵੈਸਟੀਗੇਸ਼ਨ ਮੇਰਾ ਪੁਲਿਸ ਕਮਿਸ਼ਨ ਦੇ ਬਜਾਏ ਤਾਂ ਵੀ ਹੋਰ ਵੀ ਸਾਥੀ ਨੂੰ ਸ਼ੈਡੋ ਇਨਵੈਸਟੀਗੇਸ਼ਨ ਜਾਰੀ ਹੈ। ਇਹ ਵੀ ਤੇ ਉਹਦੇ ਸਾਥੀ ਨੇ ਜੀ ਸਾਰੇ ਸਾਰੇ ਜੁੜੇ ਹੋਏ ਨੇ। ਬਾਕੀ ਉਹਦੇ ਕੁਝ ਹੋਰ ਸਾਥੀ ਵੀ ਨੇ ਉਹਨਾਂ ਨੂੰ ਵੀ ਅਸੀਂ ਐਗਜ਼ਾਮਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਜਾਰੀ ਕੀਤੀ ਹੋਈ ਹੈ। ਔਰ ਕੁਝ ਤਾਂ ਅਸੀਂ ਦੇਖ ਰਹੇ ਹਾਂ ਕਿ ਸਾਨੂੰ ਜਿਹੜੇ ਐਵੀਡੈਂਸ ਮਿਲ ਜੇ ਗਵਾਹ ਬਣ ਜਾਣ ਆਈ ਵਿਟਨੈਸ ਉਹ ਸਾਰਾ ਕੁਝ ਉਹਦਾ ਸਾਡਾ ਕੇਸ ਜਿਹੜਾ ਬਹੁਤ ਵਧੀਆ ਸਟਰੋਂਗ ਹੋ ਜੇ ਸਰ ਤੁਸੀਂ ਦੇਖਣਾ ਨਹੀਂ ਹੈ ਤੁਸੀਂ ਜਿੰਨੇ ਕੇਸ ਦੇਖੇ ਨੇ ਚਾਹੇ ਗ੍ਰਿਨੇਟ ਵਾਲੇ ਨੇ ਚਾਹੇ ਕੋਈ ਵੀ ਕੇਸਸ ਦੇਖਦੇ ਆ ਜਦੋਂ ਤੁਸੀਂ ਕੋਈ ਫੋਟੋ ਪੜ੍ਹਦੇ ਹੋ ਬੇਸਿਕਲੀ ਉਹਦਾ ਕੰਟੈਕਟ ਜਿਹੜਾ ਸਿੱਧਾ ਯੂਪੀ ਦੇ ਨਾਮ ਹੁੰਦਾ ਹੈ ਅਸੀਂ ਦੇਖਣਾ ਚਾਹੀਏ ਉਹ ਵਿਅਕਤੀ ਦੇ ਵਿੱਚ ਕੋਈ ਪਰਿਵਾਰੀ ਕੋਈ ਹੋਏ ਸਰ ਜਿਹੜੀ ਯੂਪੀ ਵਾਲੇ ਇੱਥੇ ਆ ਕੇ ਕੰਮ ਕਰਦੇ ਨੇ ਕੋਈ ਕੋਈ ਨਜ਼ਰ ਨਿਗਾਹ ਹੈ ਸੀ ਆ ਰੇਡੀਆਂ ਵਾਲਿਆਂ ਤੇ ਜਾਂ ਕੋਈ ਸਟੇਸ਼ਨ ਦੇ ਬਾਹਰ ਜਿਹੜੇ ਪੱਲੇ ਲਾ ਕੇ ਬੈਠੇ ਹੋਏ ਨੇ ਜਾਂ ਉਹਨਾਂ ਨੂੰ ਵੀ ਇਡੈਂਟੀਫਾਈ ਕਰਨ ਵਾਸਤੇ ਕਿ ਕੌਣ ਵძੇ ਨੇ ਕਿੱਥੋਂ ਆਉਂਦੇ ਨੇ ਇਹ ਕੋ ਉਹ ਤਾਂ ਸਾਡੀ ਇੱਕ ਐਕਸਰਸਾਈ ਜਿਹੜੀ ਹੈ ਸਟ੍ਰੇਂਜਰ ਰੂਲਸ ਵੈਰੀਫਿਕੇਸ਼ਨ ਉਹ ਚੱਲਦੀ ਰਹਿੰਦੀ ਹੈ ਦੇਖੋ ਕਸੋ ਜਦੋਂ ਆਪਾਂ ਕਰਦੇ ਆ ਕੋਆਰਡੀਨੇਟ ਸਬਟੂਪਰੇਸ਼ਨ ਉਹਦੇ ਚ ਸਾਰੀਆਂ ਚੀਜ਼ਾਂ ਇਹ ਦੇਖਦੇ ਰਹਿੰਦੀ ਹੈ ਪੁਲਿਸ ਇਸ ਤੋਂ ਇਲਾਵਾ ਸਾਡਾ ਜਿਹੜਾ ਪੀਸੀਆਰ ਵਗੈਰਾ ਸਪੈਸ਼ਲ ਬ੍ਰਾਂਚ ਹੈ ਉਹ ਸਾਰੇ ਕੰਮ ਕਰਦੇ ਰਹਿੰਦੇ ਆ ਬਟ ਕੇਸ ਟੂ ਕੇਸ ਜਿੱਦਾਂ ਮੈਂ ਪਹਿਲਾਂ ਰਿਕੁਐਸਟ ਕੀਤੀ ਹੈ ਉਹ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਬੰਦੇ ਦੀ ਇਨਵੋਲਵਮੈਂਟ ਹੈ ਔਰ ਕਿੱਦਾਂ ਉਹਦੀ ਐਵੀਡੈਂਸ ਸਾਨੂੰ ਮਿਲਦੀ ਹੈ ਬਿਕੋਜ਼ ਪ੍ਰੋਸੀਕਿਊਟ ਕਰਨ ਵਾਸਤੇ ਐਵੀਡੈਂਸ ਹੀ ਬਹੁਤ ਜ਼ਰੂਰੀ ਹੈ